ਫਗਵਾੜਾ ਸ਼ਹਿਰ ਦੇ ਵਿੱਚ ਵੱਧ ਰਹੀਆਂ ਚੋਰੀ ਦੀਆਂ ਵਾਰਦਾਤਾਂ ਇਸ ਵੇਲੇ ਸੁਰਖੀਆਂ ਦੇ ਵਿੱਚ ਨੇ, ਤਾਂ ਤਾਜ਼ਾ ਮਾਮਲਾ ਸਾਹਮਣੇ ਆਇਆ ਜਿੱਥੇ ਇੱਕ ਚੋਰ ਨੇ ਮੋਬਾਈਲ ਸ਼ਾਪ ਦੇ ਬਾਹਰ ਖੜੀ ਸਕੂਟਰੀ ਨੂੰ ਨਿਸ਼ਾਨਾ ਬਣਾਇਆ ਤੇ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੋ ਗਈਆਂ ਨੇ। ਦਰਅਸਲ ਸ਼ਹਿਰ ਦੇ ਇੰਡਸਟਰੀਅਲ ਏਰੀਆ ਦਾ ਇਹ ਮਾਮਲਾ, ਜਿੱਥੇ ਦੁਕਾਨਦਾਰ ਦੇ ਵੱਲੋਂ ਆਪਣੀ ਸਕੂਟੀ ਲੌਕ ਕਰਕੇ ਦੁਕਾਨ ਦੇ ਬਾਹਰ ਖੜੀ ਕੀਤੀ ਗਈ ਸੀ। ਜਦੋਂ ਆਪਣੇ ਕੰਮ ਦੇ ਵਿੱਚ ਲੱਗ ਗਿਆ ਤਾਂ ਉਸ ਦੌਰਾਨ ਇੱਕ ਬੇਖੌਫ ਚੋਰ ਨੇ ਕੁਝ ਹੀ ਪਲਾਂ ਦੇ ਵਿੱਚ ਸਕੂਟੀ ਦਾ ਲੋਕ ਤੋੜਿਆ, ਉਸ ਨੂੰ ਸਟਾਰਟ ਕਰਕੇ ਫਰਾਰ ਹੋ ਗਿਆ। ਇਹ ਤਸਵੀਰਾਂ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਗਈਆਂ ਨੇ। ਤੇ ਜਾਣਕਾਰੀ ਦਿੰਦਿਆਂ ਹੋਇਆ ਮੁਕੁਲ ਮੈਣੀ ਦਾ ਇਹ ਕਹਿਣਾ ਹੈ ਕਿ ਉਹਨਾਂ ਦੀ ਇੰਡਸਟਰੀਅਲ ਏਰੀਆ ਮੇਨ ਚੌਂਕ ਦੇ ਵਿੱਚ ਮੈਨੀ ਟੈਲੀਕਾਮ ਨਾਮ ਤੋਂ ਦੁਕਾਨ ਹੈ। ਉਹ ਰੋਜ਼ਾਨਾ ਦੀ ਤਰ੍ਹਾਂ ਆਪਣੀ ਸਕੂਟੀ ਤੇ ਸਵਾਰ ਹੋ ਕੇ ਜਾਂਦੇ ਨੇ, ਦੁਕਾਨ ਦੇ ਬਾਹਰ ਸਕੂਟੀ ਖੜੀ ਕਰਦੇ ਨੇ ਤੇ ਉਸ ਦੌਰਾਨ ਉਹ ਨਵੇਂ ਆਏ ਸਮਾਨ ਨੂੰ ਗੋਦਾਮ ਦੇ ਵਿੱਚ ਰੱਖਣ ਦੇ ਲਈ ਚਲੇ ਜਾਂਦੇ ਨੇ ਤੇ ਇੰਨੇ ਨੂੰ ਬੇਖੌਫ ਚੋਰ ਆਉਂਦੇ ਨੇ, ਐਕਟਿਵਾ ਨੂੰ ਨਿਸ਼ਾਨਾ ਬਣਾ ਕੇ ਮੌਕੇ ਤੋਂ ਫਰਾਰ ਹੋ ਗਏ ਨੇ। ਤਸਵੀਰਾਂ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋਈਆਂ ਨੇ। ਉਹਨਾਂ ਪੁਲਿਸ ਨੂੰ ਸੂਚਿਤ ਕੀਤਾ ਹੈ ਤੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਲਾਕੇ 'ਚ ਹੋ ਰਹੀਆਂ ਚੋਰੀਆਂ ਤੇ ਲਗਾਮ ਕੱਸੀ ਜਾਵੇ, ਅਜਿਹੀਆਂ ਵਾਰਦਾਤਾਂ ਨੂੰ ਰੋਕਣ ਦੇ ਲਈ ਦਿਨ ਰਾਤ ਗਸ਼ਤ ਵਧਾਈ ਜਾਵੇ ਤਾਂ ਜੋ ਲੋਕ ਅ, ਸੁੱਖ ਦਾ ਸਾਹ ਲੈ ਸਕਣ ਤੇ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰ ਸਕਣ। ਫਗਵਾੜਾ ਨਿਊਜ਼ ਦੇ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਜੀ ਮੁਕੁਲ ਮੈਨੀ ਹੈ।
ਹਾਂਜੀ, ਕਿੱਥੇ ਦੇ ਰਹਿਣ ਵਾਲੇ ਆਪਾਂ?
ਮੈਂ ਇੰਡਸਟਰੀਅਲ ਏਰੀਆ ਦਾ ਹੀ ਰਹਿਣ ਵਾਲਾ। ਮੇਰੀ ਸ਼ਾਪ ਵੀ ਮੇਨ ਚੌਂਕ ਇੰਡਸਟਰੀਅਲ ਏਰੀਆ ਦੇ ਵਿੱਚ ਹੀ ਹੈ, ਈਐਸਆਈ ਹਸਪੀਟਲ ਦੇ ਕੋਲ।
ਹਾਂ ਸਰ, ਕੀ ਮਾਮਲਾ ਕੀ ਹੈ ਕਿ ਜਿਹੜਾ ਤੁਹਾਨੂੰ ਤੁਸੀਂ ਸਕੂਟਰੀ ਨੂੰ ਲੈ ਕੇ ਜਾਣਕਾਰੀ ਦਿਓ, ਕੀ ਮਾਮਲਾ?
ਇਦਾਂ ਹੈ ਜੀ, ਕੱਲ ਦੁਪਹਿਰੇ ਤਿੰਨ ਵਜੇ ਮੈਂ ਘਰੋਂ ਖਾਣਾ ਖਾ ਕੇ ਆਇਆ ਤੇ ਮੈਂ ਬੈਂਕ ਜਾਣਾ ਸੀ। ਮੈਂ ਦੁਕਾਨ ਤੋਂ ਵਾਊਚਰ ਚੱਕਣੇ ਸੀ ਤੇ ਮੈਂ ਦੋ ਮਿੰਟ ਲਈ ਅੰਦਰ ਆਇਆ ਤੇ ਉਧਰੋਂ ਮੇਰੇ ਸਟਾਕ ਦੀ ਗੱਡੀ ਆ ਗਈ ਕੰਪਨੀ ਦੀ, ਤੇ ਸਟਾਕ ਵਾਲੀ ਗੱਡੀ ਨੂੰ ਮੈਂ ਅ, ਗੋਦਾਮ ਦਾ ਰਸਤਾ ਦੱਸਣ ਲਈ, ਨਵੇਂ ਮੁੰਡੇ ਆਏ ਸੀ, ਉਹਨਾਂ ਨੂੰ ਗੋਦਾਮ ਦਾ ਦੱਸਿਆ ਕਿ ਗੋਦਾਮ ਇੱਧਰ ਆ, ਤੁਸੀਂ ਇੱਥੇ ਸਟਾਕ ਲਾਓ। ਤੇ ਮੈਂ ਮੁੜ ਕੇ ਜਦੋਂ ਵਾਪਸ ਆਇਆ ਦੁਕਾਨ ਤੇ ਤਾਂ ਪਿੱਛੋਂ ਮੇਰੀ ਸਕੂਟਰੀ ਬਾਹਰ ਖੜੀ ਸੀਗੀ, ਉਹ ਹੈ ਨਹੀਂ। ਤੇ ਉਹਦੀ ਵੀਡੀਓ ਪਲੱਸ ਉਹ ਮੁੰਡਾ ਕਿੱਦਾਂ ਚੋਰੀ ਕਰ ਰਿਹਾ, ਸਾਰਾ ਕੁਝ ਸਾਡੇ ਸੀਸੀਟੀਵੀ 'ਤੇ ਰਿਕਾਰਡ ਹੋ ਗਿਆ। ਉਹ ਮੈਂ ਤੁਹਾਨੂੰ ਜ਼ਰੂਰ ਦਿਖਾਊਂਗਾ ਤੇ ਉਹਦੇ ਸਕਰੀਨਸ਼ਾਟ ਵੀ ਮੁੰਡੇ ਦੇ ਦਊਂਗਾ।
ਕੋਈ ਚਾਬੀ ਲੱਗੀ ਹੋਈ ਸੀ ਸਕੂਟਰੀ ਨੂੰ?
ਚਾਬੀ ਇਦਾਂ ਸੀਗੀ, ਬਿਲਕੁਲ ਲੱਗੀ ਹੋਈ ਸੀ। ਉਹ ਜਿਹੜੀ ਗੱਡੀ ਆਈ ਸੀ, ਗੱਡੀ ਵਾਲੇ ਮੁੰਡਿਆਂ ਨੇ ਉਹ ਸਕੂਟਰੀ ਪਿੱਛੇ ਕਰਤੀ ਕਿ ਅਸੀਂ ਸਟਾਕ ਇੱਥੇ ਲਾਣਾ ਆ। ਉਹ ਮੁੰਡੇ ਨਵੇਂ ਸੀ, ਉਹਨਾਂ ਨੂੰ ਨਹੀਂ ਪਤਾ ਸੀਗਾ ਕਿ ਸਟਾਕ ਗੋਡਾਊਨ ਚ ਲਾਣਾ ਹੈ। ਉਹਨੇ ਥੋੜੀ ਜਿਹੀ ਪਿੱਛੇ ਕੀਤੀ, ਮੇਰੀ ਚਾਬੀ ਬਿਲਕੁਲ ਵਿੱਚ ਸੀਗੀ ਕਿਉਂਕਿ ਮੈਂ ਬੈਂਕ ਜਾਣਾ ਸੀ, ਬੈਂਕ ਦਾ ਟਾਈਮ ਸੀ ਮੇਰਾ।
ਸਰ, ਸੀਸੀਟੀਵੀ ਕੈਮਰੇ ਵਿੱਚ ਕਿੰਨੇ ਵਿਅਕਤੀ ਆਏ ਆ?
ਇੱਕੋ ਹੀ ਵਿਅਕਤੀ ਆਇਆ ਜੀ। ਉਹਨੇ ਢਾਈ ਤਿੰਨ ਮਿੰਟ ਲਾ ਕੇ ਚੰਗੀ ਤਰ੍ਹਾਂ ਉਹਨੇ ਦੇਖਿਆ ਕਿ ਇਹ ਬੰਦਾ ਹੁਣ ਗੋਦਾਮ ਚਲਾ ਗਿਆ, ਹੁਣ ਇੱਥੇ ਦੁਕਾਨ ਦੇ ਅੰਦਰ ਸਿਰਫ ਕਸਟਮਰ ਆ ਤੇ ਫਾਦਰ ਬੈਠੇ ਸੀਗੇ, ਤੇ ਉਹਦੇ ਵਿੱਚੋਂ ਚੰਗੀ ਤਰ੍ਹਾਂ ਚਾਬੀ ਚੁੱਬੀ ਲਾ ਕੇ ਪੂਰੀ ਤੁਹਾਨੂੰ ਮੈਂ ਦਿਖਾਊਂਗਾ।
ਸਕੂਟਰੀ ਸਰ ਕਿਹੜੇ ਰੰਗ ਦੀ ਹੈ ਤੇ ਨੰਬਰ ਕੀ ਉਹਦਾ?
P B ਛੱਤੀ H ਬਾਹਠ ਚੌਂਤੀ ਉਹਦਾ ਨੰਬਰ ਆ ਜੀ। ਦੋ ਹਜ਼ਾਰ ਅਠਾਰਾਂ ਮਾਡਲ ਫਾਈਵ G ਸਕੂਟਰੀ ਹੈ ਤੇ ਕਲਰ ਹੈਗਾ ਉਹਦਾ ਮੈਟ ਗ੍ਰੇ।
ਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ ਬਿਲਕੁਲ, ਅਸੀਂ ਕੱਲ ਵੀ ਗਏ ਸੀ, ਕੱਲ ਇੰਚਾਰਜ ਸਾਹਿਬ ਨਹੀਂ ਮਿਲੇ, ਅੱਜ ਮਿਲੇ ਇੰਚਾਰਜ ਸਾਹਿਬ। ਉਹਨਾਂ ਨੇ ਪੂਰਾ ਆਸ਼ਵਾਸਨ ਦਿਵਾਇਆ ਕਿ ਬਣਦੀ ਤੁਹਾਡੀ ਜਿੰਨੀ ਹੈਲਪ ਹੈ ਜ਼ਰੂਰ ਕੀਤੀ ਜਾਏਗੀ ਤੇ ਬਾਕੀ ਉਹਨਾਂ ਨੇ ਪੈਨ ਡਰਾਈਵ ਵਗੈਰਾ ਸਾਰਾ ਕੁਝ ਲੈ ਲਿਆ ਜੀ।
ਜਿੱਦਾਂ ਸ਼ਹਿਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਬਹੁਤ ਬੜੀਆਂ ਹੋ ਤੇ ਕੀ ਕਹਿਣਾ ਚਾਹੁੰਦੇ ਆ?
ਬਹੁਤ ਜ਼ਿਆਦਾ ਜੀ ਸਾਡੇ ਏਰੀਆ ਦੇ ਵਿੱਚ ਹੀ। ਬਿਲਕੁਲ, ਸਾਡੇ ਨਾਲ ਇੱਕ ਛੋਟੇ ਜਿਹੇ ਡਾਕਟਰ ਦੀ ਦੁਕਾਨ ਆ ਜੀ, ਉਹਨਾਂ ਦੀ ਵੀ ਸਕੂਟਰੀ ਚੱਕ ਹੋਈ ਹੈ। ਅੱਗੇ ਕਰਿਆਨੇ ਵਾਲੇ ਆ, ਉਹਨਾਂ ਦੀ ਦੁਕਾਨ ਤੋਂ ਦੋ ਤਿੰਨ ਵਾਰੀ ਰੀਸੈਂਟਲੀ ਇਹੀ ਹਾਦਸਾ ਹੋਇਆ ਜੀ। ਬਿਲਕੁਲ ਬਹੁਤ ਜ਼ਿਆਦਾ ਬੁਰਾ ਹਾਲ ਹੈ ਜੀ।
ਡਾਕਟਰ ਡਾਕਟਰ ਸਾਹਿਬ ਦੀ ਜਿਹੜੀ ਸਕੂਟਰੀ ਚੱਕ ਹੋਈ, ਉਹ ਕਦੋਂ ਚੱਕ ਹੋਈ ਆ?
ਉਹ ਥੋੜਾ ਟਾਈਮ ਹੋ ਗਿਆ ਜੀ। ਬਿਲਕੁਲ ਉਹ ਨਹਿਰ ਤੇ ਰਹਿੰਦੇ, ਨਹਿਰ ਤੇ ਘਰ ਸੀ, ਘਰ ਦੇ ਬਿਲਕੁਲ ਉਹਨਾਂ ਨੇ ਬਾਹਰ ਐਕਟਿਵਾ ਲਾਈ ਹੋਈ ਸੀ, ਲੌਕ ਸੀਗੀ, ਤਾਂ ਵੀ ਚੱਕ ਹੋ ਗਈ ਜੀ।